ਚੰਗਾ ਨਹੀਂ ਕੀਤਾ ਆਪਣੇ ਨਾਲ।
ਪੁੱਤ, ਮੇਰਾ ਤਾਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ, ਤੀਵੀਆਂ ਸੌ ਸੌ ਗੱਲ ਕਰਦੀਆਂ ਨੇ। ਜਿਹੋ ਜਿਹਾ ਉਹ ਕਰ ਗਏ, ਮੈਂ ਤਾਂ ਸੋਚਿਆ ਹੀ ਨਹੀਂ ਤੀ।
ਲੈ ਮੰਮੀ, ਮੈਨੂੰ ਤਾਂ ਛਾਂਪ ਵੀ ਹਲਕੀ ਜੀ ਲੱਗਦੀ ਸੀ ਹਨਾ।
ਨੀ ਕੀ ਛਾਂਪ ਤੀ, ਉਹ ਤਾਂ ਪੱਤ ਹੈ ਉਹ ਤਾਂ। ਲਵੀ, ਆ ਪਾਣੀ ਦੀ ਘੁੱਟ ਦੇ ਕੁੜੇ ਮੈਨੂੰ।
ਆ ਲੈ ਮੰਮੀ ਪਾਣੀ।
ਲਿਆ ਭਾਈ।
ਮੰਮੀ, ਤੂੰ ਕਿੱਥੇ ਚਲੀ ਗਈ ਸੀ?
ਆ ਮੈਂ ਤਾਂ ਇੱਧਰ ਗਵਾਂਢੀਆਂ ਦੇ ਜਾ ਕੇ ਆਈ ਆ ਪੁੱਤ, ਤੇਰੀ ਆਂਟੀ ਕੇ।
ਅੱਛਾ।
ਉਹ ਹੁਣ ਜਿਹੜਾ ਬਾਪੂ ਜੀ ਦੇ ਭੋਗ ਤੇ ਕੋਈ ਟੂਮ ਟੱਕੇ ਦਾ ਵਿਹਾਰ ਕਰਨਾ ਸਾਡੇ ਪੇਕਿਆਂ ਨੇ, ਉਹ ਉਹਦੇ ਨਾਲ ਰਾਇ ਕਰਨ ਗਈ ਤੀ ਵੀ ਕਿਵੇਂ ਕਰੀਏ ਭਾਈ। ਉਹ ਕਹਿੰਦੀ ਤੂੰ ਕਰ ਵੀ ਭੈਣ ਜੀ ਆਪਦੀ ਜਠਾਣੀ ਨਾਲ ਰਹਿ।
ਅੱਛਾ।
ਹੁਣ ਤੇ ਤਾਈ ਨਾਲ ਰਾਇ ਕਰੂੰਗੀ ਵੀ ਜਿਵੇਂ ਭਾਈ ਉਹਦੇ ਪੇਕੇ ਕਰਨਗੇ ਉਵੇਂ ਮੇਰੇ ਪੇਕਿਆਂ ਨੂੰ ਕਰਨਾ ਪਊਗਾ।
ਹਾਂ, ਇਹ ਤਾਂ ਹੈਗਾ ਫਿਰ।
ਹੋਰ ਤਾਂ ਕਰਕੇ ਆ ਦੇਖਦੀ ਆ ਮੈਂ।
ਚੱਲ ਤਾਈ ਨੂੰ ਪੁੱਛ ਲਓ ਵੀ ਉਹਦੇ ਪੇਕੇ ਕੀ ਕਰਨਗੇ, ਫਿਰ ਉਹੀ ਤੁਸੀਂ ਕਹਿ ਦਿਓ ਆਪਦੇ ਪੇਕਿਆਂ ਨੂੰ।
ਹਾਂ, ਜਾ ਕੇ ਆਉਣੀ ਆ ਮੈਂ ਘੰਟੇ ਕੁ ਨੂੰ ਤੇ ਤਾਈ ਕੋਲੇ ਜਾ ਕੇ ਆਉਣੀ ਆ।
ਚੰਗਾ ਮੰਮੀ।
ਕਰਦੀ ਆ ਰਾਏ ਉਹਦੇ ਨਾਲ ਕੋਈ ਵੀ ਕੀ।
ਚੰਗਾ ਮੰਮੀ, ਫਿਰ ਮੈਂ ਕਰ ਲਾਂ ਕੰਮ, ਤੂੰ ਕਰ ਲੈ ਆਰਾਮ।
ਚੱਲ ਕੋਈ ਨਾ, ਤੂੰ ਕਰ ਕੰਮ। ਰਾਮ ਰੂਮ ਨਹੀਂ ਹੁਣ ਮੈਂ ਕਰਦੀ। ਹੁਣ ਫਿਰ ਉਹਨਾਂ ਨੂੰ ਵੀ ਦੱਸਣਾ, ਅਗਲੇ ਨੇ ਵੀ ਕੋਈ ਹੀਲਾ ਕਰਨਾ, ਦਿਨ ਤਾਂ ਰਹਿ ਗਏ ਥੋੜੇ ਵਿੱਚ। ਚੱਲ ਕਿਹਨੇ ਆਰਾਮ ਕਰਨਾ, ਮੈਂ ਜਾ ਕੇ ਹੀ ਆਵਾਂ।
ਲਵੀ।
ਹਾਂਜੀ।
ਆ ਲਿਆ ਚਾਹ।
ਲਿਆਉਣੀ। ਹਲੋ ਜੀ।
ਲਿਆ। ਮੰਮੀ ਕਿੱਥੇ ਆ? ਮੰਮੀ ਨਹੀਂ ਦਿਖ ਰਹੀ।
ਮੰਮੀ ਹੁਣ ਤਾਂ ਇੱਥੇ ਪਈ ਸੀਗੀ।
ਅੱਛਾ।
ਪਤਾ ਨਹੀਂ, ਮੈਨੂੰ ਤਾਂ ਲੱਗਦਾ ਤਾਈ ਦੇ ਨਾਲ ਵਾਗੀ ਹੋਵੇ।
ਅੱਛਾ ਅੱਛਾ, ਕੀ ਕਰਨਾ?
ਉਹ ਕਹਿੰਦੀ ਸੀਗੀ, ਕਹਿੰਦੀ ਮੈਂ ਤਾਈ ਨੂੰ ਪੁੱਛ ਕੇ ਆਉਣਾ ਹੈ ਵੀ ਉਹਦੇ ਪੇਕੇ ਕੀ ਕਰਨਗੇ ਭੋਗ ਤੇ ਬਾਪੂ ਦੇ ਤੇ।
ਅੱਛਾ।
ਹਾਂ, ਫਿਰ ਕਹਿੰਦੀ ਮੈਂ ਆਪਦਿਆਂ ਨੂੰ ਵੀ ਸੁਨੇਹਾ ਲਾ ਦੂੰਗੀ।
ਚੱਲ ਠੀਕ ਆ ਫਿਰ ਤਾਂ। ਲੈ ਮੰਮੀ ਤਾਂ ਆਉਂਦੀ ਆ ਤੁਰੀ।
ਆ ਗਈ ਮੰਮੀ?
ਹਾਂ ਪੁੱਤ, ਆ ਗਈ।
ਐ ਤੇ ਬਹਿ ਜਾ ਕੁਰਸੀ ਤੇ ਜੇ ਬੈਠਣਾ।
ਚੱਲ ਬਸ ਕੋਈ ਨਾ, ਤੂੰ ਵੀ ਬਹਿ ਜਾਂਦੀ ਆ।
ਮੰਮੀ, ਕੀ ਕਹਿੰਦੀ ਫਿਰ ਤਾਈ?
ਉਹ ਤਾਂ ਭਾਈ ਐਂ ਕਹਿੰਦੀ ਆ, ਕਹਿੰਦੀ ਮੇਰੇ ਪੇਕੇ ਤਾਂ ਕੜਾ ਪਾ ਕੇ ਜਾਣਗੇ। ਮੇਰੇ ਤਾਂ ਆਪ ਸਮਾਂ ਤੇ ਦਿਮਾਗ ਤੇ ਟੈਨਸ਼ਨ ਪੈ ਗਈ।
ਹੈਂ ਮੰਮੀ, ਕੜਾ ਪਾ ਕੇ ਜਾਣਗੇ?
ਕੜਾ ਪਾ ਕੇ ਜਾਣਗੇ ਨਾ ਭਲਾ ਉਹ ਸ਼ਾਂਪ ਦਾ ਵਿਹਾਰ ਨਹੀਂ ਹੁੰਦਾ?
ਉਹ ਤਾਂ ਛਾਂਪ ਵੀ ਪਾ ਦਿੰਦੇ ਨੇ, ਹੁਣ ਅੱਗੇ ਲੋਕ ਛਾਂਪ ਹੀ ਪਾਉਂਦੇ ਤੇ ਇਹ ਤਾਂ ਫੁਕਰੀਆਂ ਮਾਰਦੀ ਆ ਵੀ ਮੇਰੇ ਪੇਕੇ ਤਕੜੇ ਨੇ।
ਗੱਲ ਤਾਂ ਮੰਮੀ ਤੇਰੀ ਸਹੀ ਹੈ, ਪਰ ਆਪਾਂ ਨੂੰ ਵੀ ਫਿਰ ਨਾਨਕਿਆਂ ਨੂੰ ਐਂ ਕਹਿਣਾ ਪੈਣਾ ਹੁਣ।
ਹੋਰ ਕਹਿਣਾ ਤਾਂ ਪਊਗਾ ਪੁੱਤ, ਕਰਨਾ ਤਾਂ ਪਊਗਾ ਹੀ, ਨਹੀਂ ਫਿਰ ਮੇਰੀ ਬੇਇੱਜ਼ਤੀ ਆ। ਹਾਲਾ ਕਹਿੰਦਾ ਉਹਦੇ ਪੇਕੇ ਤਾਂ ਕੜਾ ਪਾ ਗਏ, ਇੰਨਾ ਕੁਛ ਕਰ ਗਏ।
ਫਿਰ ਮੰਮੀ ਤੂੰ ਐਂ ਕਰ, ਮੈਂ ਤਾਂ ਕਹਿੰਦਾ ਤੂੰ ਉੱਥੇ ਨਾਨਕੇ ਜਾ ਕੇ ਆ ਹੁਣ।
ਹਾਂ।
ਐਂ ਤਾਂ ਸਰਨਾ ਨਹੀਂ ਫਿਰ ਘਰੇ ਬਹਿ ਕੇ ਤਾਂ।
ਜਾਣਾ ਹੀ ਪਊਗਾ ਪੁੱਤ, ਮੈਂ ਦੇਖਦੀ ਆ ਫਿਰ, ਕਰਦੀ ਆ ਤਿਆਰੀ, ਮੈਂ ਜਾਂਦੀ ਆ ਉੱਥੇ ਹੁਣ ਅੱਜ।
ਹੋਰ ਹੋਰ ਜਾਣਾ ਤਾਂ ਚਾਹੀਦਾ।
ਫਿਰ ਅਗਲੇ ਨੇ ਵੀ ਸੌ ਹੀਲਾ ਕਰਨਾ ਕੋਈ।
ਹਾਂ।
ਮੰਮੀ, ਨਾ ਫਿਰ ਮੇਰੇ ਪੇਕਿਆਂ ਦਾ ਤਾਂ ਨਹੀਂ ਕੋਈ ਹੱਕ ਲਿਆਉਣ ਕਰਨ ਦਾ?
ਨਾ ਪੁੱਤ, ਤੇਰੇ ਪੇਕਿਆਂ ਦਾ ਕੋਈ ਹੱਕ ਨਹੀਂ ਹੈਗਾ, ਕਿਉਂਕਿ ਇਹ ਆ ਗਈ ਤੇਰੇ ਦਾਦੇ ਦੀ ਗੱਲ।
ਅੱਛਾ।
ਇਹ ਤਾਂ ਹੁਣ ਸਾਡੇ ਹੀ ਵਿਹਾਰ ਚੱਲਣਗੇ। ਹਾਂ ਭਾਈ, ਬਾਹਲਾ ਕਰਨ ਤੇਰੇ ਪੇਕੇ ਕੱਪੜੇ ਲਿਆ ਸਕਦੇ ਨੇ ਤੁਹਾਨੂੰ।
ਠੀਕ ਹੈ।
ਹਾਂ, ਇਹ ਤਾਂ ਹੁਣ ਸਾਡੀ ਆ ਛੱਲੇ ਮੁੰਦੀਆਂ ਦੀ ਤਾਂ ਸਾਡੀ ਉਹ ਗੱਲ ਰਹਿ ਗਈ।
ਠੀਕ।
ਨਾ ਫਿਰ ਮੰਮੀ ਹੁਣ ਜਾਣ ਦਾ ਕਿਵੇਂ ਕਰੇਂਗੀ, ਕਦੋਂ ਜਾਵੇਂਗੀ?
ਮੇਰੀ ਤਾਂ ਸਲਾਹ ਪੁੱਤ ਅੱਜ ਹੀ ਆ, ਮੈਂ ਅੱਜ ਹੀ ਜਾਨੀ ਆ। ਨਾਲੇ ਅੱਜ ਸੋਮਵਾਰ ਆ, ਅੱਜ ਕਿਸੇ ਬੁੜੀ ਨੇ ਆਉਣਾ ਨਹੀਂ, ਫੇਰ ਤਾਂ ਨਿਕਲ ਨਹੀਂ ਦੇਣਾ।
ਨਾ ਠੀਕ ਹੈ ਗੱਲ।
ਨਾਲੇ ਦਿਨ ਰਹਿ ਗਏ ਥੋੜੇ, ਫਿਰ ਅਗਲੇ ਨੇ ਵੀ ਸੌ ਹੀਲਾ ਕਰਨਾ।
ਚੱਲ ਤੂੰ ਤਿਆਰ ਹੋ ਜਾ, ਮੈਂ ਤੈਨੂੰ ਬੱਸ ਚੜ੍ਹਾ ਆਉਣਾ ਇੱਥੋਂ।
ਮੈਂ ਤਾਂ ਫਿਰ ਹੁਣ ਤਿਆਰ ਹੁੰਨੀ ਆ। ਚੱਲ ਆਹੋ ਠੀਕ ਆ, ਚੱਲ ਪੁੱਤ।
ਮੰਮੀ ਕੋਈ ਸੂਟ ਨਹੀਂ ਚੱਕਣਾ ਨਾਲ?
ਸੂਟ ਸਾਟ ਮੈਂ ਕੀ ਕਰਨਾ, ਮੈਂ ਤਾਂ ਦੂਜੀ ਬੱਸ ਮੁੜ ਆਉਣਾ।
ਚੱਲ ਆ ਜਾ ਫਿਰ।
ਹੋਰ ਹੁਣ ਇੰਨਾ ਰਹਿਣ ਦਾ ਤਾਂ ਟਾਈਮ ਨਹੀਂ ਹੈਗਾ। ਕਿੱਧਰ ਗਏ? ਹਾਂ ਭਾਈ ਜਵਾਕੋ, ਕਰੀਓ।
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਆ?
ਹੋਰ ਠੀਕ ਹੋ?
ਹਾਂ ਵਧੀਆ, ਤੂੰ ਦੱਸ, ਹੋਰ ਤੇਰੀ ਮੰਮੀ ਹੁਣੀ?
ਬਹਿ ਜਾਓ ਜੀ। ਇੱਥੇ ਨੇ ਜੀ।
ਅੱਛਾ,
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੋ?
ਹਾਂ ਠੀਕ ਹੈ ਜੀ, ਤੁਸੀਂ ਦੱਸੋ?
ਠੀਕ ਹੈ, ਵਧੀਆ। ਲਓ ਭੂਆ ਜੀ ਪਾਣੀ।
ਲੈ ਭਾਈ। ਹੋਰ ਰਿੰਕੂ ਕਿੱਧਰ ਗਿਆ?
ਰਿੰਕੂ ਘਰੇ ਹੀ ਹੈ।
ਅੱਛਾ।
ਹੋਰ ਭੈਣ ਜੀ, ਕਿਵੇਂ ਆਉਣੇ ਹੋਏ ਅੱਜ?
ਮੈਂ ਤਾਂ ਆਈ ਆਈ ਤੀ ਅੱਜ, ਮੈਂ ਕਿਹਾ ਚੱਲ ਰਾਏ ਸਲਾਹ ਕਰਕੇ ਆਵਾਂ ਵੀ ਕੀ ਸਲਾਹ ਬਣਾਈ ਆ ਤੁਸੀਂ ਭੋਗ ਦੀ।
ਸਲਾਹ ਕਾਹਦੀ ਕਰਨੀ ਹੈ, ਭੋਗ ਤੇ ਆਵਾਂਗੇ।
ਆਉਣਾ ਤਾਂ ਤੁਸੀਂ ਹੈਗਾ ਹੀ ਆ, ਪਰ ਮੈਂ ਤਾਂ ਐਂ ਦੱਸਣ ਆਈ ਆ ਵੀ ਤੁਸੀਂ ਆਉਣਾ ਕਿਵੇਂ ਆ।
ਨਾ ਕਿਵੇਂ ਆਈਏ ਭੂਆ, ਤੂੰ ਦੱਸ ਦੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ। ਇਹੀ ਤਾਂ ਤੁਹਾਨੂੰ ਮੈਂ ਦੱਸਣ ਆਈ ਆ ਵੀ ਭਾਈ ਜਦੋਂ ਭੋਗ ਤੇ ਆਉਂਗੇ ਤਾਂ ਕੜਾ ਪਾ ਕੇ ਆਇਓ, ਕਿਤੇ ਊਈਂ ਮੂੰਹ ਚੱਕ ਕੇ ਆ ਜਾਵੋ।
ਕੜਾ? ਕੜਾ ਕੌਣ ਪਾਉਂਦਾ ਹੁੰਦਾ? ਸ਼ਾਂਪ ਪਾਉਂਦੇ ਹੁੰਦੇ ਨੇ। ਜੇ ਜੀ ਲੋਕ ਪਾਉਂਦੇ ਨੇ, ਉਹੋ ਜਿਹੀ ਅਸੀਂ ਪਾ ਦਾਂਗੇ।
ਦੇਖ ਭਾਈ, ਮੇਰੀ ਜਠਾਣੀ ਦੇ ਪੇਕੇ ਲੈ ਕੇ ਆਉਂਗੇ ਕੜਾ, ਹੁਣ ਤੁਹਾਨੂੰ ਵੀ ਕੜਾ ਹੀ ਪਾਉਣਾ ਪਊਗਾ। ਛਾਪ ਨਾਲ ਮੈਂ ਉੱਥੇ ਬੇਇੱਜ਼ਤੀ ਕਰਾਉਣੀ ਆਪਦੀ?
ਦੇਖ ਭੂਆ, ਤੇਰੀ ਜਠਾਣੀ ਦੇ ਪੇਕੇ ਤਾਂ ਤਕੜੇ ਨੇ, ਤੂੰ ਸਾਡੇ ਵੱਲ ਤਾਂ ਦੇਖ। ਅਸੀਂ ਤਾਂ ਉਨਾ ਕੁ ਕਰਾਂਗੇ ਜਿੰਨੀ ਕੁ ਸਾਡੇ 'ਚ ਗੁੰਜਾਇਸ਼ ਆ।
ਨਾ ਭਾਈ, ਹੁਣ ਤਾਂ ਇਹ ਮੇਰੀ ਉੱਥੇ ਬੇਇੱਜ਼ਤੀ ਕਰਾਉਣੀ ਆਗੀ।
ਭੈਣ ਜੀ, ਵਾਧਾ ਨਹੀਂ ਵਧਾਈ ਦਾ, ਮਰਗ ਦਾ ਕੰਮ ਹੈ ਇਹ।
ਚਲੋ ਭਾਈ, ਤੁਹਾਡੀ ਮਰਜ਼ੀ ਆ, ਹੁਣ ਵਾਧੇ ਘਾਟੇ ਦਾ ਬਾਅਦ ਚ ਹੀ ਦੇਖਾਂਗੇ।
ਭੂਆ ਜੀ, ਇੱਕ ਮਿੰਟ ਬੈਠ ਜਾ, ਚਾਹ ਬਣਾਉਣੀ ਆ ਮੈਂ।
ਨਾ, ਚਾਹ ਨਹੀਂ ਪੀਣੀ ਭਾਈ ਮੈਂ।
ਦੇਖ ਲਿਆ ਮਾਂ, ਆ ਭੂਆ ਨਵੇਂ ਰਿਵਾਜ ਚਲਾਈ ਜਾਂਦੀ ਹੈ। ਇਹ ਜਿਹੜੇ ਤਕੜੇ ਨੇ, ਇਹ ਗਰੀਬਾਂ ਨੂੰ ਵੀ ਮਰਵਾ ਦੇਣਗੇ। ਕੜੇ ਦਾ ਕੌਣ ਪਾਉਂਦਾ?
ਮੈਂ ਤਾਂ ਆਪ ਕਹਿੰਦੀ ਆ ਪੁੱਤ, ਇਹ ਰੀਤੀ ਰਿਵਾਜ ਤਾਂ ਸਾਰੇ ਬੰਦ ਹੋਣੇ ਚਾਹੀਦੇ ਨੇ।
ਬੰਦ ਤਾਂ ਕੀ ਕਰਨੇ ਨੇ, ਇਹ ਤਾਂ ਹੋਰ ਵਧਾਈ ਜਾਂਦੇ ਨੇ। ਆਪਾਂ ਤੋਂ ਨਹੀਂ ਕੜੇ ਕੁੜੇ ਪੈਂਦੇ, ਛਾਂਪ ਛੱਲਾ ਪਾ ਕੇ ਆਵਾਂਗੇ, ਆਪਾਂ ਤੋਂ ਸਿੱਧਾ ਸਾਦਾ ਹੋਊਗਾ। ਹਾਂ।
ਉਹ ਮੰਮੀ ਨੇ ਖਾਸਾ ਟਾਈਮ ਲਾਤਾ, ਹਜੇ ਤੱਕ ਨਹੀਂ ਮੁੜੀ ਹੈਗੀ ਉਹ।
ਹਾਂ, ਆ ਜਾਣੀ ਹੈ ਜੀ, ਕਈ ਵਾਰੀ ਬੱਸ ਨਹੀਂ ਮਿਲਦੀ।
ਉਹ ਮੈਨੂੰ ਤਾਂ ਐਂ ਤੀ ਮਹਾ ਪਤਾ ਨਹੀਂ ਉੱਥੇ ਮੰਨੇ ਹੋਣਗੇ ਕਿ ਨਹੀਂ ਉਹ।
ਉਹ ਤਾਂ ਹੁਣ ਆਏ ਤੋਂ ਹੀ ਪਤਾ ਲੱਗੂਗਾ ਜੀ ਵੀ ਕੀ ਕਿਹਾ ਉਹਨਾਂ ਨੇ।
ਗੱਲ ਤਾਂ ਤੇਰੀ ਠੀਕ ਹੈ। ਹੁਣ ਮੈਨੂੰ ਤਾਂ ਲੱਗਦਾ ਫਿਰ ਉਹਨੂੰ ਬੱਸ ਬੁੱਸ ਨਹੀਂ ਮਿਲੀ ਹੋਣੀ।
ਹਾਂ, ਟਾਈਮ ਤਾਂ ਲੱਗ ਹੀ ਜਾਂਦਾ ਜੀ।
ਹਾਂ, ਇਹ ਤਾਂ ਗੱਲ ਹੈ।
ਲੈ ਆ ਹੀ ਗਈ ਮੰਮੀ।
ਲੈ ਹੋਰ।
ਆ ਜਾ ਮੰਮੀ।
ਆ ਗਈ ਪੁੱਤ।
ਪਾਣੀ ਲਿਆਵਾਂ ਮੰਮੀ?
ਨਾ ਪੁੱਤ, ਹੁਣ ਤਾਂ ਪਾਣੀ ਪੀ ਕੇ ਆਈ ਹਾਂ ਉੱਥੇ। ਚੱਲ ਪਾਣੀ ਨੂੰ ਤੂੰ ਛੱਡ, ਪਹਿਲਾਂ ਮੇਰੀ ਗੱਲ ਸੁਣ।
ਕੀ ਕਹਿੰਦੇ?
ਭਾਈ ਉਹ ਤਾਂ ਐਂ ਕਹਿੰਦੇ ਨੇ ਪੁੱਤ, ਕਹਿੰਦੇ ਸਾਤੋਂ ਤਾਂ ਨਹੀਂ ਕੜੇ ਕੂੜੇ ਪੈਣੇ, ਅੱਜ ਤਾਂ ਛਾਂਪ ਹੀ ਪਾ ਸਕਦੇ ਹਲਕੀ ਜੀ। ਦੱਸ ਹੁਣ ਕੀ ਹੀਲਾ ਕਰੀਏ?
ਐਂ ਤਾਂ ਮੰਮੀ ਫਿਰ ਠੀਕ ਨਹੀਂ ਆਉਣਾ ਹੈਗਾ ਕੰਮ, ਆਪਣੀ ਤਾਂ ਜਮੀ ਬੇਇੱਜ਼ਤੀ ਹੋ ਜੂਗੀ ਜੇ ਉੱਥੋਂ ਨਾ ਆਇਆ ਕੋਈ।
ਗੱਲ ਤਾਂ ਪੁੱਤ ਤੇਰੀ ਵੀ ਠੀਕ ਆ, ਐਂ ਤਾਂ ਫਿਰ ਆਪਣੀ ਵੱਢੀ ਜਾਊਗੀ, ਬੇਇੱਜ਼ਤੀ ਹੋ ਜੂਗੀ, ਅਗਲਾ ਕਹਿੰਦਾ ਇਹਦੇ ਪੇਕਿਆਂ ਨੇ ਕੁਛ ਵੀ ਨਹੀਂ ਕਰਿਆ, ਉਹਦੇ ਕੜਾ ਪਾ ਕੇ ਜਾਣਗੇ।
ਫਿਰ ਹੁਣ ਕੀ ਕਹਿੰਦੇ ਨੇ ਉਹ? ਉਹਨਾਂ ਨੇ ਕੁਛ ਤਾਂ ਦੱਸਿਆ ਹੀ ਹੋਊਗਾ ਤੈਨੂੰ ਖੁੱਲ੍ਹ ਕੇ ਤਾਂ।
ਉਹ ਤਾਂ ਮੁੰਡਾ ਕਹਿੰਦਾ ਭੂਆ ਤੈਨੂੰ ਪਤਾ ਹੀ ਆ ਸਾਡੇ ਘਰ ਦਾ, ਵੀ ਇਹ ਤਾਂ ਹਲਕੀ ਜਿਹੀ ਛਾਂਪ ਪਾ ਸਕਦੇ ਆ ਇੱਕ।
ਮੰਮੀ ਇਕੱਲੀ ਛਾਂਪ ਨਾਲ ਕੀ ਬਣੂਗਾ? ਤੂੰ ਉਹਨਾਂ ਨੂੰ ਸਮਾਰ ਕੇ ਤਾੜ ਕੇ ਕਹਿ ਦਿੰਦੀ।
ਪੁੱਤ ਹੁਣ ਏਦੂ ਤਾੜ ਕੇ ਕੀ ਕਹਾਂ, ਮੈਂ ਤਾਂ ਇੰਨਾ ਕਹਿ ਕੇ ਆਈ ਆਂ ਬਹੂ ਨੂੰ ਵੀ ਮੁੰਡੇ ਨੂੰ ਵੀ, ਤੈਨੂੰ ਪਤਾ ਤਾਂ ਹੈਗਾ ਪੁੱਤ, ਫਿਰ ਉਹੀ ਉਹਨਾਂ ਦੇ ਤਾਂ ਹਾੜੇ ਦਾੜੇ ਰਹਿਣੇ ਨੇ।
ਫਿਰ ਮੰਮੀ ਐਂ ਕਹਿੰਦੀ ਕਿ ਭਾਈ ਜੇ ਨਹੀਂ ਤੁਹਾਤੋਂ ਕੁਛ ਹੁੰਦਾ ਕਿਸੇ ਤੋਂ ਫੜ ਧੜ ਕੇ ਕਰ ਲਓ, ਕੋਈ ਚਾਰ ਪੈਸੇ ਕਿਸੇ ਤੋਂ ਫੜ ਲੈਣ, ਲਾਹ ਦੇਣਗੇ ਆਪੀ। ਨਾਲੇ ਤੇਰਾ ਕਿਹੜਾ ਉੱਥੇ ਹੱਕ ਨਹੀਂ ਹੈਗਾ, ਤੇਰਾ ਵੀ ਤਾਂ ਉਹਨਾਂ ਦੀ ਜ਼ਮੀਨ 'ਚ ਹਿੱਸਾ ਬਣਦਾ ਹੀ ਆ।
ਹੱਕ ਤਾਂ ਹੈਗਾ ਹੀ ਆ ਫਿਰ ਹੁਣ।
ਉਹਨਾਂ ਦਾ ਫਿਰ ਹੱਕ ਵੀ ਬਣਦਾ ਮੰਮੀ ਆਪਣੇ ਕਾਰ ਵਿਹਾਰ ਕਰਨ ਦਾ, ਸਾਰਾ ਨਾਲ ਖੜਨ ਦਾ।
ਕੋਈ ਨਾ ਪੁੱਤ, ਹੁਣ ਜਿਹੜਾ ਕੁਛ ਕਰਦੇ ਨੇ ਠੀਕ ਆ, ਚੁੱਪੀ ਕਰ ਜੋ, ਕੋਈ ਨਾ ਭੋਗ ਪੈ ਲੈਣ ਦੇ, ਭੋਗ ਦਾ ਨਿਬੜ ਲੈਣ ਦੇ, ਫਿਰ ਮੈਂ ਦਿਖਾਉਂਗੀ ਉਹਨਾਂ ਨੂੰ ਤਾਰੇ।
ਆ ਫਿਰ ਕੁਛ ਤਾਂ ਕਰਨਾ ਹੀ ਪਊਗਾ।
ਚਲੋ ਪੁੱਤ ਹੁਣ ਤੁਸੀਂ ਨਾ ਟੈਨਸ਼ਨ ਪਾਓ, ਤੁਸੀਂ ਹੁਣ ਆਪਦੀ ਤਿਆਰੀ ਤੁਰੀ ਕਰੋ, ਕੋਈ ਭੋਗ ਦੇ ਦਿਨ ਤੈਨੂੰ ਪਤਾ ਹੀ ਆ ਵੀ ਥੋੜ੍ਹੀ ਰਹਿ ਗਏ, ਠੀਕ ਆ ਨਾ? ਆਪਦਾ ਕੰਮ ਧੰਦਾ ਕਰੋ ਪੁੱਤ, ਉੱਠੋ ਤੁਸੀਂ, ਮੈਂ ਆਪੀ ਫੇਰ ਦੇਖਦੀ ਆ ਭੋਗ ਤੋਂ ਬਾਅਦ ਕੀ ਬਣਦਾ ਹੀਲਾ ਕੋਈ।
ਚਲ ਠੀਕ ਆ ਮੰਮੀ।
ਹਾਂ, ਨਾਲੇ ਮੈਂ ਬਿੰਦ ਆਰਾਮ ਕਰਨਾ। ਆ ਲੈ ਜੀ ਲਵੀ ਅੰਦਰ ਹੀ ਪਰਸ ਜੇ। ਉਹ ਤਾਂ ਐਂ ਸੀਗਾ ਵੀ ਜਿਹੜੇ ਹਿਸਾਬ ਨਾਲ ਮੈਂ ਉਹਨਾਂ ਨੂੰ ਬੋਲ ਕੇ ਆਈ ਆਂ ਵੀ ਚੱਲ ਖਬਰ ਉਹਨਾਂ ਦਾ ਦਿਮਾਗ ਕੰਮ ਕਰੇ ਜਾਵੇ, ਪਰ ਉਹ ਆਪਦੀ ਗੱਲ ਤੇ ਅੜੇ ਰਹਿ ਗਏ। ਛਾਂਪ ਕਿਹਾ ਤੇ ਛਾਂਪ ਹੀ ਪਾ ਕੇ ਗਏ ਨੇ, ਸਾਡੀ ਤਾਂ ਨੱਕ ਵੱਢ ਗਏ ਨਾ। ਮੈਂ ਤਾਂ ਦੋ ਤੀਵੀਆਂ 'ਚ ਮੂੰਹ ਦਿਖਾਉਣ ਜੋਗੀ ਨਹੀਂ ਰਹੀ, ਆ ਪੱਤ ਵਰਗੀ ਛਾਂਪ ਪਾ ਕੇ ਵਗ ਗਏ। ਸਰਬਜੀਤ ਹੁਣੀ ਸਾਰੀਆਂ ਗੱਲਾਂ ਕਰਦੀਆਂ ਤੀਆਂ ਵੀ ਉਹ ਤਾਂ ਐਡਾ ਨਖਰਾ ਤੀ ਜੱਟੀ ਦਾ, ਵੀ ਨਖਰਾ ਵੱਢ ਗਏ ਪੇਕੇ। ਹੁਣ ਮੈਨੂੰ ਕਿਹੜਾ ਪੁੱਤ ਪਤਾ ਸੀ, ਬੁੜੀਆਂ ਮੇਰੇ ਮੂੰਹ ਕੰਨੀ ਝਾਕਣ ਸਾਰੀਆਂ ਵੀ ਜਠਾਣੀ ਨੂੰ ਤਾਂ ਕੜਾ ਪੈਂਦਾ, ਇਹਦੇ ਵਾਲੇ ਨੂੰ ਛਾਂਪ ਆ ਗਈ। ਆਹ ਸਵਾਹ ਢਾ ਕੇ ਗਏ ਨੇ।
ਨਾ ਫਿਰ ਮੰਮੀ ਜਦ ਹੁਣ ਉਹ ਆਪਣੇ ਨਾਲ ਹੀ ਨਹੀਂ ਖੜੇ, ਫਿਰ ਆਪਾਂ ਨੇ ਉਹਨਾਂ ਤੋਂ ਲੈਣਾ ਵੀ ਕੀ ਹੈ? ਹੁਣ ਜਦ ਆਹ ਦੁੱਖ 'ਚ ਨਹੀਂ ਉਹਨਾਂ ਨੇ ਆ ਕੇ ਸਾਥ ਦਿੱਤਾ ਆਪਣਾ, ਆਪਣੀ ਬੇਇੱਜ਼ਤੀ ਕਰਾਤੀ, ਫਿਰ ਇਹਦੇ ਨਾਲੋਂ ਚੰਗਾ ਤਾਂ ਇਹੀ ਹੈ ਵੀ ਤੂੰ ਜਾ ਕੇ ਉੱਥੇ ਆਪਦਾ ਹਿੱਸਾ ਲਿਆ ਜਿਹੜਾ ਬਣਦਾ ਜ਼ਮੀਨ ਦਾ।
ਮੈਂ ਵੀ ਪੁੱਤ ਇਹੀ ਸੋਚਦੀ ਤੀ ਹੁਣ ਬੈਠੀ ਵੀ ਹੁਣ ਮੈਂ ਹਿੱਸਾ ਕਿਉਂ ਛੱਡਾਂ ਜਦ ਮੇਰੀ ਬੇਇੱਜ਼ਤੀ ਕਰਾ ਗਏ, ਮੈਂ ਤਾਂ ਸਰੀਕੇ 'ਚ ਮੂੰਹ ਦਿਖਾਉਣ ਜੋਗੀ ਨਹੀਂ ਰਹੀ।
ਫਿਰ ਮੰਮੀ ਤੂੰ ਐਂ ਕਰ, ਤੂੰ ਕੱਲ੍ਹ ਨੂੰ ਜਾ ਕੇ ਆ ਉੱਥੇ, ਅਗਲੇ ਨੂੰ ਪਤਾ ਵੀ ਤਾਂ ਲੱਗੇ, ਇੱਕ ਵਾਰੀ ਸੁਣਾਈ ਕਰਕੇ ਆ ਉਹਨਾਂ ਨੂੰ।
ਹਾਂ ਭਾਈ ਜਾਣਾ ਕਿਉਂ ਨਹੀਂ, ਮੈਂ ਕੱਲ੍ਹ ਨੂੰ ਹੀ ਜਾਂਦੀ ਹਾਂ ਉੱਥੇ, ਪਤਾ ਤਾਂ ਉਹਨਾਂ ਨੂੰ ਐਂ ਲੱਗੂ ਫਿਰ।
ਨਾ ਠੀਕ ਆ ਮੰਮੀ। ਹੋਰ ਹੋਰ ਉਹੀ ਤਾਂ ਗੱਲ ਹੈ ਵੀ ਤਾਂ ਹੀ ਤਾਂ ਕਹਿੰਦੇ ਆ ਵੀ ਉੱਥੇ ਜੇ ਜਾਊਗੀ ਫੇਰ ਹੀ ਕੁਛ ਪਤਾ ਲੱਗੂ, ਤਾਂ ਕੋਈ ਗੱਲ ਬਣੂ।
ਹਾਂ, ਤਾਂ ਕੋਈ ਗੱਲ ਬਣੂਗੀ।
ਤੁਸੀਂ ਕਿੱਧਰ ਚਲੇ ਗਏ ਸੀ?
ਉਹ ਮੈਂ ਤਾਂ ਤੂੜੀ ਵਾਲੇ ਕੰਨੀ ਗਿਆ ਤੇ ਵੀ ਚੱਲ ਤੂੜੀ ਕਰਾ ਲਈਏ ਹੁਣ, ਉਹ ਮਿਲਿਆ ਨਹੀਂ ਹੈਗਾ, ਕੱਲ ਨੂੰ ਮਿਲੂਗਾ। ਚੱਲ ਮੈਨੂੰ ਚਾਹ ਦੀ ਘੁੱਟ ਦੇ।
ਲਿਆਉਣੀ ਆ। ਆ ਲਓ ਜੀ।
ਲੈ। ਮੰਮੀ ਨਹੀਂ ਦਿਸਦੀ ਹੈਗੀ?
ਮੰਮੀ ਤਾਂ ਅੱਜ ਸਵੇਰ ਵਾਲੀ ਬੱਸ ਦੀ ਪਹਿਲੀ ਬੱਸ ਹੀ ਚਲੀ ਗਈ ਪੇਕੇ ਆਪਦੇ।
ਅੱਛਾ, ਚੱਲ ਵਧੀਆ।
ਹਾਂ, ਕਹਿੰਦੀ ਕਹਿੰਦੀ ਮੈਂ ਤਾਂ ਕਰਕੇ ਆਉਣੀ ਆ ਅੱਜ ਗੱਲ।
ਅੱਛਾ ਅੱਛਾ। ਊਂ ਤਾਂ ਜੇ ਆਪਾਂ ਨੂੰ ਜ਼ਮੀਨ ਮਿਲਦੀ ਆ, ਮੈਂ ਤਾਂ ਕਹਿੰਦਾ ਆਪਾਂ ਜ਼ਮੀਨ ਵੇਚ ਦਾਂਗੇ। ਉਹ ਵੇਚ ਕੇ ਨਾ ਆਪਦਾ ਨਵਾਂ ਕੰਮ ਕੋਈ ਸ਼ੁਰੂ ਕਰਾਂਗੇ, ਉਹ 'ਤੇ ਲਾਵਾਂਗੇ ਚਾਰ ਪੈਸੇ।
ਹਾਂ, ਇਹ ਤਾਂ ਹੈਗਾ, ਤੁਹਾਡੀ ਗੱਲ ਤਾਂ ਠੀਕ ਹੈ ਇਹ।
ਹਾਂ, ਮੇਰੀ ਵੀ ਐਂ ਸਲਾਹ ਬਣੀ ਹੋਈ ਤੀ ਵੀ ਮੰਮੀ ਆਪਦਾ ਹਿੱਸਾ ਲੈ ਕੇ ਆਵੇ ਤੇ ਮੈਂ ਵੇਚਾਂ, ਉਦੋਂ ਬਾਅਦ ਮੈਂ ਕੋਈ ਆਪਦਾ ਨਵਾਂ ਕੰਮ ਕਰਾਂ।
ਹਾਂ, ਦੋ ਪੈਸੇ ਆਪਾਂ ਵਧਾਉਣੇ ਨੇ।
ਖੇਤੀਆਂ 'ਚ, ਜ਼ਮੀਨਾਂ 'ਚ, ਖੇਤੀਆਂ 'ਚ ਹੈ ਵੀ ਕੀ ਅੱਜ ਕੱਲ੍ਹ, ਤੈਨੂੰ ਪਤਾ।
ਗੱਲ ਤਾਂ ਤੁਸੀਂ ਠੀਕ ਕਹਿੰਦੇ ਹੋ, ਖੇਤੀ 'ਚ ਬਚਦਾ ਕੀ ਹੈ? ਹੁਣ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਹੋ, ਕੀ ਬਚਦਾ ਆਪਾਂ ਨੂੰ? ਇਹਨਾਂ 'ਚ ਕੁਝ ਨਹੀਂ ਰੱਖਿਆ ਹੈਗਾ, ਕੋਈ ਕੰਮ ਹੀ ਸ਼ੁਰੂ ਕਰ ਲਓ ਆਪਦਾ।
ਤਾਂ ਹੀ ਕਹਿਣਾ, ਚੱਲ ਆ ਜਾਣ ਦੇ ਮੰਮੀ ਨੂੰ, ਫਿਰ ਦੇਖਦੇ ਹਾਂ ਕੀ ਬਣਦਾ।
ਹੋਰ।
ਚੱਲ ਮੈਂ ਅੰਦਰੇ ਪੀ ਲੈਣਾ ਚਾਹ, ਠੀਕ ਹੈ? ਨਾਲੇ ਆਰਾਮ ਕਰਦਾ, ਤੂੰ ਰੋਟੀ ਬਣਾ ਲੈ ਹੁਣ।
ਠੀਕ ਹੈ ਜੀ।
ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਆ ਜਾ ਭੂਆ, ਅੰਦਰ ਹੀ ਆ ਜਾ।
ਨਾ ਬਸ, ਮੈਂ ਤਾਂ ਉਰੀ ਬਹਿਨੀ ਆ ਮੰਜੇ ਤੇ। ਤੇਰੀ ਮਾਂ?
ਅੰਦਰ ਆ, ਬੁਲਾਦਾ ਮੈਂ।
ਬੁਲਾ ਉਹਨੂੰ।
ਮਾਂ, ਭੂਆ ਆਈ ਹੈ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੈ ਸਭ?
ਹਾਂ, ਠੀਕ ਆ, ਤੁਸੀਂ ਦੱਸੋ?
ਠੀਕ ਠਾਕ, ਵਧੀਆ। ਹੋਰ ਭੈਣ ਜੀ, ਭੋਗ ਦਾ ਵਧੀਆ ਨਿਬੜ ਗਿਆ?
ਹਾਂ ਭਾਈ, ਜਿਹੋ ਜਿਹਾ ਤੁਸੀਂ ਨਿਬੇੜਿਆ ਉਹੋ ਜਿਹਾ ਨਿਬੜ ਗਿਆ।
ਜਾ ਭੂਆ ਵਾਸਤੇ ਪਾਣੀ ਲੈ ਕੇ ਆ।
ਨਾ ਬਸ ਭਾਈ, ਪਾਣੀ ਧਾਣੀ ਮੈਂ ਪੀ ਕੇ ਆਈ ਆਂਗੀ। ਤੂੰ ਗੱਲ ਸੁਣ ਮੇਰੀ ਖੜ ਕੇ ਉਰੇ।
ਨਾ ਭੂਆ। ਨਾ ਕੀ ਹੋ ਗਿਆ ਭੂਆ, ਗੁੱਸੇ 'ਚ ਕਾਹਤੋਂ ਆ?
ਆ ਜਿਹੜਾ ਹੁਣ ਤੁਸੀਂ ਰੰਗ ਭੋਗ ਤੇ ਲਾ ਕੇ ਆਏ ਹੋ ਤਾਂ ਗੁੱਸੇ ਆ ਮੈਂ। ਸਾਰੇ ਪਿੰਡ ਵਿੱਚ ਥੂ ਥੂ ਹੋਈ ਪਈ ਆ। ਤੁਸੀਂ ਮੇਰੀ ਗੱਲ ਸੁਣੋ ਹੁਣ, ਬਹੁਤ ਵਧੀਆ ਤੁਸੀਂ ਮੇਰੇ ਹਾਰ ਪਵਾਏ ਉੱਥੇ, ਮੇਰਾ ਜਿਹੜਾ ਹਿੱਸਾ ਬਣਦਾ ਮੈਨੂੰ ਦਿਓ। ਉਦੋਂ ਬਾਅਦ ਭਾਈ ਹੁਣ ਨਾ ਤੁਸੀਂ ਮੇਰੇ ਆਓ ਨਾ ਮੈਂ ਤੁਹਾਡੇ ਆਵਾਂ। ਸਾਰੇ ਪਿੰਡ ਵਿੱਚ ਮੇਰੀ ਤੁਸੀਂ ਬੇਇੱਜ਼ਤੀ ਕਰਾ ਕੇ ਧਰਤੀ।
ਨਾ ਭੂਆ, ਬੇਇੱਜ਼ਤੀ ਨੂੰ ਕੀ ਹੈ? ਜਿਹੋ ਜਿਹਾ ਲੋਕ ਕਰਦੇ ਨੇ ਉਹੋ ਜਿਹਾ ਅਸੀਂ ਕਰਕੇ ਆਏ ਆ। ਨਾਲੇ ਹਰੇਕ ਥਾਵੇਂ ਤੇਰੇ ਨਾਲ ਖੜਦੇ ਆ, ਉਲਟਾ ਤੂੰ ਕਹਿੰਦੀ ਆ ਹਿੱਸਾ ਦੇ। ਕੁੜੀਆਂ ਕਿਹੜਾ ਹਿੱਸਾ ਲੈਂਦੀਆਂ ਹੁੰਦੀਆਂ ਨੇ?
ਦੇਖ ਭਾਈ, ਮੇਰੀ ਗੱਲ ਸੁਣ, ਮੈਂ ਤਾਂ ਹਿੱਸਾ ਲੈ ਕੇ ਜਾਊਂਗੀ, ਕੋਈ ਲੈ ਕੇ ਜਾਵੇ ਨਾ ਜਾਵੇ। ਜਾਂ ਤੁਸੀਂ ਮੇਰੀ ਇੰਨੀ ਬੇਇੱਜ਼ਤੀ ਕਰਾਤੀ ਉੱਥੇ, ਹੋਰ ਕੀ ਕਾਹਦੀ ਕਮੀ ਰਹਿ ਗਈ?
ਦੇ ਭੂਆ, ਹਿੱਸਾ ਤਾਂ ਤੈਨੂੰ ਦਿੰਦਾ ਨਹੀਂ ਮੈਂ। 2 ਕਿੱਲੇ ਪੈਲੀ ਆ, ਮੈਂ ਤੈਨੂੰ ਕੀ ਹਿੱਸਾ ਦੇ ਦੇਵਾਂ? ਮੇਰਾ ਆਪਦਾ ਗੁਜ਼ਾਰਾ ਮਸਾਂ ਹੁੰਦਾ। ਨਾਲੇ ਹੁਣ ਤੱਕ ਤੇਰਾ ਸਾਰਾ ਤਿੱਥ ਤਿਉਹਾਰ ਕੀਤਾ ਬਾਪੂ ਤੋਂ ਬਾਅਦ।
ਤੂੰ ਕਹਿੰਦਾ ਦਿੰਦਾ ਨਹੀਂ ਹਿੱਸਾ, ਤਾਂ ਤੈਨੂੰ ਮੈਂ ਲੈ ਕੇ ਦਿਖਾਊਂਗੀ।
ਬਸ ਭੈਣ ਜੀ, ਗੁੱਸੇ ਨਾ ਹੋਵੋ, ਚਾਹ ਪੀ ਕੇ ਜਾਇਓ।
ਨਾ ਚਾਹਾਂ ਤਾਂ ਤੁਸੀਂ ਬਥੇਰੀਆਂ ਪਲਾਤੀਆਂ ਮੈਨੂੰ।
ਗੁੱਸੇ ਹੋ ਗਈ ਭੂਆ ਤੇਰੀ, ਕੋਈ ਨਾ ਟੈਨਸ਼ਨ ਨਾ ਪਾ, ਆ ਅੰਦਰ ਚੱਲੀਏ ਆਪਾਂ।
ਹਾਂ ਪੁੱਤ, ਆਹ ਪਾਣੀ ਦੀ ਘੁੱਟ ਲਿਆ ਭਾਈ।
ਲਿਆਉਣੀ ਹੈ ਮੰਮੀ।
ਹੈਪੀ ਕਿੱਥੇ ਆ?
ਉਹ ਸੰਨੀ ਲੜਾਉਂਦੇ ਨੇ ਮੰਮੀ।
ਅੱਛਾ, ਚੱਲ ਮੈਂ ਉੱਥੇ ਹੀ ਜਾ ਕੇ ਆਉਣੀ ਆ ਉਹਦੇ ਲਵੇ। ਹੈਪੀ, ਤੂੰ ਕੀ ਕਰਦਾ?
ਹਾਂ, ਆ ਸੰਨੀ ਜੀ ਲਾਉਂਦਾ ਸੀ ਮੈਂ ਤਾਂ।
ਤੂੰ ਸੰਨੀ ਸੁੰਨੀ ਦਾ ਛੱਡ ਖਹਿੜਾ, ਤੂੰ ਰਿਆ, ਮੇਰੀ ਗੱਲ ਸੁਣ ਪਹਿਲਾਂ।
ਆਉਣਾ ਆਉਣਾ।
ਮੈਂ ਤਾਂ ਹੁਣ ਤੈਨੂੰ ਐਂ ਕਹਿਨੀ ਆ, ਜਾ ਆਈ ਮੈਂ।
ਅੱਛਾ,
ਉਹਨਾਂ ਨੇ ਤਾਂ ਭਾਈ ਜਵਾਬ ਦੇਤਾ ਹਿੱਸਾ ਦੇਣ ਤੋਂ, ਹੁਣ ਦੱਸ ਕੀ ਹੱਲ ਕਰੀਏ?
ਜਵਾਬ ਤੂੰ ਆਕੜ ਕੇ ਨਹੀਂ ਕਿਹਾ ਮਾੜਾ ਮੋਟਾ?
ਬਥੇਰਾ ਕਿਹਾ, ਬਥੇਰਾ ਕਹਿ ਕੇ ਆਈ ਆ ਮੈਂ ਮੁੰਡੇ ਨੂੰ, ਭੂਆ ਆਏ ਆ, ਭੂਆ ਬੋ ਆ ਲੈ।
ਫਿਰ ਆਪਾਂ ਹੁਣ ਐਂ ਕਰਦੇ ਆਂ, ਵਕੀਲ ਨਾਲ ਰਾਏ ਕਰ ਲੈਂਦੇ ਆ। ਨਾਲੇ ਤੂੰ ਤਾਂ ਕੇਸ ਜਿੱਤੀ ਜਿੱਤੇ ਆਈ ਆਂ, ਤੇਰਾ ਹਿੱਸਾ ਬਣਦਾ ਤਾਂ ਹੈਗਾ ਉੱਥੇ, ਆਪਾਂ ਤਾਂ ਆਪ ਹੀ ਲੈ ਲਾਂਗੇ।
ਅੱਛਾ, ਠੀਕ ਆ,
ਕੇਸ ਕਰ ਦਿੰਦੇ ਆ ਚੁੱਪ ਕਰਕੇ, ਮੈਂ ਉਹਦੇ ਨਾਲ ਗੱਲ ਕਰ ਲੈਣਾ, ਤੂੰ ਹੁਣ ਉਹਨਾਂ ਨੂੰ ਜਾ ਕੇ ਫੋਨ ਕਰ ਦੇ।
ਚੱਲ ਠੀਕ ਆ।
ਹਾਂ, ਕਹਿ ਭਾਈ ਆਪਦਾ ਕਚਹਿਰੀਆਂ 'ਚ ਹੀ ਮਿਲਾਂਗੇ ਅਸੀਂ ਤਾਂ ਹੁਣ।
ਚੱਲ ਫਿਰ ਮੈਂ ਫੋਨ ਕਰਦੀ ਆ ਉਹਨੂੰ, ਤੂੰ ਸੰਨੀ ਦਾ ਕੰਮ ਨਿਬੇੜ ਫਟਾਫਟ ਡੰਗਰਾਂ ਦਾ।
ਹਾਂ ਹਾਂ।